Punjab 24x7 TV ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਇੱਕ ਝਾਤ ਮਾਰਦੇ ਹਾਂ ਅੱਜ ਦੀਆਂ ਖਬਰਾਂ ਤੇ। ਜਿਵੇਂ ਅਸੀਂ ਜਾਣਦੇ ਹਾਂ ਕਿ ਕਨੇਡਾ ਦੀ ਇਲੈਕਸ਼ਨ ਦੇ ਵਿੱਚ ਪਹਿਲੀ ਜਿਹੜੀ ਬਹਿਸ ਸੀ, ਡਿਬੇਟ ਸੀ, ਉਹ ਕੱਲ ਸ਼ਾਮ ਨੂੰ ਜਿਹੜੀ ਆ ਉਹ ਮੌਂਟਰੀਅਲ 'ਚ ਹੋਈ ਆ, ਫ੍ਰੈਂਚ ਵਿੱਚ। ਤੇ ਇਸ ਚੋਣ ਮੁਹਿੰਮ ਦੀ ਜਿਹੜੀ ਇਹ ਪਹਿਲੀ ਟੈਲੀਵਿਜ਼ਨ ਬਹਿਸ ਆ, ਉਹਦੇ ਵਿੱਚ ਪਾਵਰ ਤੇ ਅਕਮੋਡੇਸ਼ਨ ਨੂੰ ਲੈ ਕੇ, ਯਾਨੀ ਊਰਜਾ ਤੇ ਰਿਹਾਇਸ਼ ਨੂੰ ਲੈ ਕੇ ਫੈਡਰਲ ਲੀਡਰਾਂ 'ਚ ਆਪਸ ਵਿੱਚ ਚੋਖਾ ਟਕਰਾਅ ਹੋਇਆ ਹੈ। ਇਸ ਡਿਬੇਟ ਵਿੱਚ ਸਾਰੇ ਦੇ ਸਾਰੇ ਆਗੂਆਂ ਨੂੰ ਟਰੰਪ ਨਾਲ ਕਿਵੇਂ ਸਿੱਝਣਾ, ਇਹਦੇ ਤਿੱਖੇ ਤੇ ਔਖੇ ਸਵਾਲਾਂ ਦਾ ਸਾਹਮਣਾ ਵੀ ਕਰਨਾ ਪਿਆ। ਇਹ ਡਿਬੇਟ ਲਿਬਰਲ ਨੇਤਾ ਮਾਰਕ ਕਾਰਨੀ ਲਈ ਵੀ ਇੱਕ ਵੱਡਾ ਇਮਤਿਹਾਨ ਸੀ, ਕਿਉਂਕਿ ਭਾਵੇਂ ਉਹਨਾਂ ਕੋਲ ਚੋਣਾਂ ਵਿੱਚ ਥੋੜੀ ਜਿਹੀ ਲੀਡ ਹੈ, ਅੱਗੇ ਨੇ ਉਹਨਾਂ ਤੋਂ, ਪਰ ਜਿਨ੍ਹਾਂ ਦੀ ਫ੍ਰੈਂਚ ਫੈਡਰਲ ਨੇਤਾਵਾਂ ਵਿੱਚ ਸਭ ਤੋਂ ਕਮਜ਼ੋਰ ਸੀ, ਉਹਨਾਂ ਨੂੰ ਕਈ ਵਾਰ ਸਟੇਜ ਤੇ ਆਪਣੇ ਨੁਕਤੇ ਸਪਸ਼ਟ ਕਰਨ ਲਈ ਸੰਘਰਸ਼ ਕਰਦੇ ਵੇਖਿਆ ਗਿਆ। 28 ਅਪ੍ਰੈਲ ਨੂੰ ਕੈਨੇਡੀਅਨ ਲੋਕ ਜਿਹੜੇ ਨੇ ਉਹ ਵੋਟਾਂ ਪਾਉਣ ਨੂੰ ਪਹਿਲਾਂ ਵੀਰਵਾਰ ਨੂੰ ਅੰਗਰੇਜ਼ੀ ਦੀ ਦੂਜੀ ਬਹਿਸ ਨੂੰ ਵੀ ਵੇਖਣਗੇ ਤੇ ਫਿਰ ਆਪਣੇ ਤੌਰ ਤੇ ਮਨ ਬਣਾ ਕੇ ਉਹ ਵੋਟਾਂ ਵਿੱਚ ਹਿੱਸਾ ਲੈਣਗੇ। ਦੂਜੇ ਪਾਸੇ ਇੱਕ ਵਾਰੀ ਫੇਰ ਵਾਈਟ ਹਾਊਸ ਦਾ ਕਹਿਣਾ ਹੈ ਕਿ ਟਰੰਪ ਅਜੇ ਵੀ ਚਾਹੁੰਦੇ ਨੇ ਕਿ ਕਨੇਡਾ ਅਮਰੀਕਾ ਦਾ 51ਵਾਂ ਸੂਬਾ ਹੋਵੇ। ਸੰਯੁਕਤ ਰਾਜ ਅਮਰੀਕਾ ਕਨੇਡਾ ਦੀ ਰਾਸ਼ਟਰੀ ਰੱਖਿਆ ਨੂੰ ਕਹਿੰਦੇ ਸਬਸਿਡੀ ਦੇ ਰਿਹਾ ਹੈ ਅਤੇ ਟਰੰਪ ਦਾ ਮੰਨਣਾ ਹੈ ਕਿ ਕੈਨੇਡੀਅਨਾਂ ਨੂੰ ਸੰਯੁਕਤ ਰਾਜ ਅਮਰੀਕਾ ਦਾ 51ਵਾਂ ਰਾਜ ਬਣਨ ਵਿੱਚ ਬੜਾ ਫਾਇਦਾ ਹੋਏਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਮਵਾਰ ਨੂੰ ਕਿਊਬਿਕ ਦੇ ਡੋਰਵਲ ਵਿੱਚ ਲਿਬਰਲ ਪਾਰਟੀ ਲਈ ਚੋਣ ਪ੍ਰਚਾਰ ਵਿੱਚ ਬੋਲਦਿਆਂ ਕਿਹਾ ਸੀ ਕਿ ਸਾਡੀ ਪ੍ਰਭੂਸੱਤਾ ਲਈ ਖਤਰੇ ਕਈ ਹਨ। ਉਹਨਾਂ ਕਿਹਾ ਕਿ ਅਮਰੀਕਾ ਦੀਆਂ ਤਰਜੀਹਾਂ ਜੋ ਕਦੇ ਸਾਡੇ ਨਾਲ ਨੇੜਿਓਂ ਜੁੜੀਆਂ ਹੁੰਦੀਆਂ ਸਨ, ਹੁਣ ਬਦਲ ਗਈਆਂ ਹਨ। ਕਾਰਨੀ ਨੇ ਕਿਹਾ ਕਿ ਭਾਵੇਂ ਅਸੀਂ ਰਾਸ਼ਟਰਪਤੀ ਟਰੰਪ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰ ਅਸੀਂ ਆਪਣੀ ਪੂਰੀ ਆਰਥਿਕਤਾ ਨੂੰ ਤਾਂ ਕੰਟਰੋਲ ਕਰ ਸਕਦੇ ਹਾਂ। ਟਰੰਪ ਦੇ ਇਸ ਰਵੱਈਏ ਦਾ ਚੋਣਾਂ ਵਿੱਚ ਕਿਸ ਨੂੰ ਲਾਭ ਮਿਲੇਗਾ, ਇਹ ਵੀ ਵੇਖਣਯੋਗ ਹੋਵੇਗਾ। ਇਹ ਸਿੱਧੇ ਤੌਰ ਤੇ ਕਨੇਡਾ ਦੀਆਂ ਚੋਣਾਂ ਵਿੱਚ ਬਾਹਰੀ ਦਖਲਅੰਦਾਜ਼ੀ ਹੀ ਤਾਂ ਹੈ। ਟੈਰਿਫ ਵਾਰ ਦੇ ਮੱਦੇਨਜ਼ਰ ਕਨੇਡਾ ਵੱਲੋਂ ਬਾਈਕਾਟ ਕੀਤੇ ਜਾਣ ਤੋਂ ਬਾਅਦ ਅਮਰੀਕਾ ਜਾਣ ਵਾਲੇ ਕੈਨੇਡੀਅਨ ਯਾਤਰੀਆਂ 'ਚ ਬਹੁਤ ਭਾਰੀ ਕਮੀ ਆਈ ਹੈ, ਜਿਸ ਕਾਰਨ ਹੁਣ ਅਮਰੀਕਾ ਨੂੰ ਅਪੀਲਾਂ ਕਰਨੀਆਂ ਪੈ ਰਹੀਆਂ ਹਨ। ਅਮਰੀਕਾ ਨਾਲ ਚੱਲ ਰਹੀ ਟੈਰਿਫ ਜੰਗ, ਅਮਰੀਕੀ ਅਧਿਕਾਰੀਆਂ ਦੁਆਰਾ ਯਾਤਰੀਆਂ ਨੂੰ ਹਿਰਾਸਤ ਵਿੱਚ ਲਏ ਜਾਣ ਤੇ ਉਹਨਾਂ ਨੂੰ ਪਰੇਸ਼ਾਨ ਕਰਨ ਦੀਆਂ ਰਿਪੋਰਟਾਂ ਤੋਂ ਬਾਅਦ ਲੋਕਾਂ ਨੇ ਜਿਹੜਾ ਆ ਉਹ ਅਮਰੀਕਾ ਜਾਣਾ ਲਗਭਗ ਬੰਦ ਹੀ ਕੀਤਾ ਹੋਇਆ। ਇਹ ਰਿਪੋਰਟਾਂ ਆ ਰਹੀਆਂ ਕਿ ਟਰੰਪ ਵੱਲੋਂ ਦੇਸ਼ ਨੂੰ ਆਪਣੇ ਨਾਲ ਜੋੜਨ ਦੇ ਬਿਆਨਾਂ ਦਰਮਿਆਨ ਹਾਲ ਦੇ ਹਫ਼ਤਿਆਂ ਵਿੱਚ ਕੈਨੇਡੀਅਨਾਂ ਨੇ ਯੂਐਸ ਵਿੱਚ ਛੁੱਟੀਆਂ ਦੀਆਂ ਯੋਜਨਾਵਾਂ ਜਿਹੜੀਆਂ ਸੀ ਉਹਨਾਂ ਨੂੰ ਬੰਦ ਕਰ ਦਿੱਤਾ ਜਾਂ ਉਹਨਾਂ 'ਚ ਕਟੌਤੀ ਕਰ ਦਿੱਤੀ ਆ। ਹਾਲ ਵਿੱਚ ਹੀ ਕੈਨੇਡੀਅਨ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਨੇ, ਉਹਨਾਂ ਨੇ ਕੈਨੇਡਾ ਦੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਉਹ ਅਮਰੀਕਾ ਦੀ ਯਾਤਰਾ ਬੰਦ ਨਾ ਕਰਨ ਤੇ ਇੱਥੇ ਆਉਂਦੇ ਰਹਿਣ, ਕਿਉਂਕਿ ਲੱਖਾਂ ਦੀ ਗਿਣਤੀ ਵਿੱਚ ਹਰ ਸਾਲ ਖਾਸ ਕਰ ਇਹ ਛੁੱਟੀਆਂ ਦੇ ਸੀਜ਼ਨਾਂ ਵਿੱਚ ਲੋਕ ਸ਼ਾਪਿੰਗ ਕਰਨ ਲਈ ਤੇ ਘੁੰਮਣ ਫਿਰਨ ਨੂੰ, ਤਫਰੀਹ ਕਰਨ ਲਈ ਅਮਰੀਕਾ ਜਾਇਆ ਕਰਦੇ ਹਨ।
ਅਗਲੀ ਖਬਰ ਜਿਹੜੀ ਆ ਉਹ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਆ, ਉਹ ਹਾਰਵਰਡ ਯੂਨੀਵਰਸਿਟੀ ਨੂੰ ਲੈ ਕੇ ਆ। ਇਦਾਂ ਲੱਗਦਾ ਹੈ ਕਿ ਜਿਹੜੇ ਅਸੀਂ ਕੱਲ ਵੀ ਇਹੋ ਹੀ ਖਬਰ ਕੀਤੀ ਸੀ ਕਿ ਰਾਈਟ ਵਿੰਗਰ ਨੇ, ਇਹ ਵਿਗਿਆਨ ਦੇ ਤੇ ਐਜੂਕੇਸ਼ਨ ਦੇ ਕੱਟੜ ਵਿਰੋਧੀ ਨੇ, ਚਾਹੁੰਦੇ ਨੇ ਕਿ ਲੋਕ ਪੜ੍ਹ ਹੀ ਨਾ ਸਕਣ ਤੇ ਜਿਹੜੀਆਂ ਕੋਈ ਸਟੈਂਡਰਡ ਹਾਰਵਰਡ ਵਰਗੀਆਂ ਯੂਨੀਵਰਸਿਟੀਆਂ ਦੁਨੀਆ ਭਰ 'ਚ ਜਿਨ੍ਹਾਂ ਆਪਣਾ ਨਾਂ ਕਮਾਇਆ, ਉਹਨਾਂ ਨੂੰ ਇਹ ਤਬਾਹ ਕਰਨ ਵਾਲੇ ਪਾਸੇ ਤੁਲੇ ਹੋਏ ਆ। ਸੋ ਹੁਣ ਅਮਰੀਕਾ ਦੇ ਟਰੰਪ ਪ੍ਰਸ਼ਾਸਨ ਨੇ ਹਾਰਵਰਡ ਯੂਨੀਵਰਸਿਟੀ ਨੂੰ ਇੱਕ ਹੋਰ ਧਮਕੀ ਦਿੱਤੀ ਹੈ। ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਯੂਨੀਵਰਸਿਟੀਆਂ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਅਸੀਂ ਪਾਬੰਦੀ ਲਾ ਸਕਦੇ ਹਾਂ। ਅਮਰੀਕਾ ਦੀ ਗ੍ਰਹਿ ਸੁਰੱਖਿਆ ਸਕੱਤਰ ਕ੍ਰਿਸਟੀ ਨੋਏਮ ਨੇ ਯੂਨੀਵਰਸਿਟੀ ਦੇ ਰਾਸ਼ਟਰੀ ਸੁਰੱਖਿਆ ਨੂੰ ਖਤਰੇ ਵਿੱਚ ਪਾਉਣ ਅਤੇ ਯਹੂਦੀ ਵਿਰੋਧੀ ਭਾਵਨਾਵਾਂ ਦਾ ਸ਼ਿਕਾਰ ਹੋਣ ਦਾ ਦੋਸ਼ ਲਾ ਦਿੱਤਾ ਹੈ। ਉਹਨੇ ਯੂਨੀਵਰਸਿਟੀ ਨੂੰ ਇੱਕ ਪੱਤਰ ਲਿਖ ਕੇ ਆਪਣੇ ਵਿਦੇਸ਼ੀ ਵਿਦਿਆਰਥੀਆਂ ਦੀਆਂ ਸਾਰੀਆਂ ਹੀ ਗੈਰ ਕਾਨੂੰਨੀ ਤੇ ਹਿੰਸਕ ਗਤੀਵਿਧੀਆਂ ਦੀ ਇੱਕ ਡਿਟੇਲ ਰਿਪੋਰਟ ਜਿਹੜੀ ਆ ਉਹ ਉਹਨਾਂ ਕੋਲ ਮੰਗ ਲਈ ਹੈ। ਇਸ ਸਾਲ ਹਾਰਵਰਡ ਯੂਨੀਵਰਸਿਟੀ ਦੇ ਦਾਖਲਿਆਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 27% ਤੋਂ ਵੀ ਵੱਧ ਹੈ। ਸੋ ਮੈਨੂੰ ਇਦਾਂ ਲੱਗਦਾ ਹੈ ਕਿ ਟਰੰਪ ਸਰਕਾਰ ਚਾਹੁੰਦੀ ਹੈ ਕਿ ਹਾਰਵਰਡ ਯੂਨੀਵਰਸਿਟੀ ਪਹਿਲਾਂ ਕੋਲੰਬੀਆ ਯੂਨੀਵਰਸਿਟੀ ਦੇ ਮਗਰ ਪਿਆ ਸੀ ਔਰ ਹੁਣ ਵਰਲਡ 'ਚ ਸਭ ਤੋਂ ਵਧੀਆ ਯੂਨੀਵਰਸਿਟੀਆਂ 'ਚੋਂ ਇੱਕ ਗਿਣੀ ਜਾਂਦੀ ਹਾਰਵਰਡ ਯੂਨੀਵਰਸਿਟੀ ਨੂੰ ਤਬਾਹ ਕਰਨ ਦਾ ਨਿਸ਼ਚਾ ਜਿਹੜਾ ਉਹ ਟਰੰਪ ਪ੍ਰਸ਼ਾਸਨ ਨੇ ਕਰ ਲਿਆ ਲੱਗਦਾ। ਦੂਜੇ ਪਾਸੇ ਅਮਰੀਕਾ ਜਿੱਥੇ ਇਰਾਨ ਨੂੰ ਕਹਿ ਰਿਹਾ ਕਿ ਤੁਸੀਂ ਨਿਊਕਲੀਅਰ ਪਾਵਰ ਨਹੀਂ ਬਣ ਸਕਦੇ, ਹੋਰ ਮੁਲਕਾਂ ਤੇ ਵੀ ਦਬਾਅ ਬਣਾਉਂਦਾ, ਪਰ ਇੱਕ ਪੇਪਰ ਲੀਕ ਹੋਇਆ ਉਹਨਾਂ ਦਾ ਕਿ ਅਮਰੀਕਾ 2 ਮਿੰਟਾਂ ਦੇ ਅੰਦਰ ਅੰਦਰ ਕਿਸੇ ਵੀ ਦੇਸ਼ ਦੇ ਉੱਤੇ ਪਰਮਾਣੂ ਬੰਬ ਸੁੱਟਣ ਦੇ ਸਮਰੱਥ ਆ। ਪੈਂਟਾਗਨ ਤੋਂ ਇੱਕ ਦਸਤਾਵੇਜ਼ ਲੀਕ ਹੋਇਆ। ਸੋ ਪੈਂਟਾਗਨ ਨੇ 2 ਮਿੰਟ ਦੇ ਅੰਦਰ ਪਰਮਾਣੂ ਬੰਬਾਂ ਦੀ ਵਰਤੋਂ ਕਰਨ ਦੀ ਤਿਆਰੀ ਲਈ ਇੱਕ ਨਵਾਂ ਆਦੇਸ਼ ਜਾਰੀ ਕੀਤਾ ਸੀ। ਟਾਈਮਜ਼ ਆਫ ਇੰਡੀਆ the report ਦੇ ਅਨੁਸਾਰ ਇਹ ਆਦੇਸ਼ ਪਰਮਾਣੂ ਹਥਿਆਰਾਂ ਨੂੰ ਬਹੁਤ ਤੇਜ਼ੀ ਨਾਲ ਫਾਇਰ ਕਰਨ ਬਾਰੇ ਹੈ। ਪੈਂਟਾਗਨ ਦੇ ਹੁਕਮਾਂ ਅਨੁਸਾਰ ਮੈਸੇਜ ਮਿਲਣ ਤੋਂ 2 ਮਿੰਟ ਜਾਂ ਇਸ ਤੋਂ ਵੀ ਘੱਟ ਸਮੇਂ ਦੇ ਅੰਦਰ ਪਰਮਾਣੂ ਹਥਿਆਰਾਂ ਦੀ ਵਰਤੋਂ ਕਰਨੀ ਲਾਜ਼ਮੀ ਹੋ ਜਾਏਗੀ, ਮਤਲਬ ਜਿਹੜੇ ਉੱਥੇ ਆਪਰੇਟਰ ਨੇ ਉਹਨਾਂ ਵਾਸਤੇ। ਸੋ ਅਮਰੀਕੀ ਜੁਆਇੰਟ ਚੀਫਸ ਆਫ ਸਟਾਫ ਦੇ ਚੇਅਰਮੈਨ ਨੇ ਇੱਕ ਹੁਕਮ ਜਾਰੀ ਕੀਤਾ ਹੈ, ਜਿਸ ਵਿੱਚ ਇਹ ਦੱਸਿਆ ਗਿਆ ਹੈ ਕਿ ਅਮਰੀਕੀ ਰੱਖਿਆ ਵਿਭਾਗ, ਖੁਫੀਆ ਵਿਭਾਗ ਤੇ ਵੱਖ-ਵੱਖ ਏਜੰਸੀਆਂ ਅਤੇ ਹੋਰ ਸਹਿਯੋਗੀ ਦੇਸ਼ਾਂ ਵਿਚਕਾਰ ਕਿੱਦਾਂ ਸੁਨੇਹੇ ਭੇਜੇ ਜਾਣੇ ਹਨ ਕਿ ਟਾਰਗੇਟ ਜਦੋਂ ਅਸੀਂ ਕੀਤਾ, ਟ੍ਰਿਗਰ ਦੱਬਿਆ ਤੇ ਬਾਕੀ ਮੁਲਕਾਂ ਨੂੰ ਅਸੀਂ ਕਿੱਦਾਂ ਦੱਸਣਾ ਹੈ, ਸਾਰਾ ਕਾਰੋਬਾਰ 1-2 ਮਿੰਟਾਂ ਦੇ ਵਿੱਚ ਹੀ ਨੇਪਰੇ ਚੜ੍ਹ ਜਾਏਗਾ। ਸੋ ਰਿਪੋਰਟ ਦੇ ਅਨੁਸਾਰ ਇੱਕ ਆਰਡਰ ਜਿਹੜਾ ਹੈ ਇੱਕ ਗੁਪਤ ਦਸਤਾਵੇਜ਼ ਦਾ ਹਿੱਸਾ ਹੈ। ਕਲਿੱਪ ਨਿਊਜ਼ ਅਨੁਸਾਰ ਜਿਹੜਾ ਵਾ ਉਸ ਨਾਂ ਦੀ ਇੱਕ ਏਜੰਸੀ ਆ, ਉਹਨੇ ਵੈਬਸਾਈਟ ਤੇ ਗੁਪਤ ਰਿਪੋਰਟ ਨੂੰ ਜਨਤਕ ਕਰ ਦਿੱਤਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਅਮਰੀਕਾ ਤੁਰੰਤ ਪਰਮਾਣੂ ਹਥਿਆਰਾਂ ਦੀ ਵਰਤੋਂ ਕਰਨ ਜਾ ਰਿਹਾ ਹੈ, ਪਰ ਇਸ ਦਾ ਮਤਲਬ ਇਹ ਹੈ ਕਿ ਅਮਰੀਕਾ 2 ਮਿੰਟਾਂ ਦੇ ਅੰਦਰ ਕਿਸੇ ਤੇ ਵੀ ਪਰਮਾਣੂ ਬੰਬ ਸੁੱਟ ਸਕਦਾ ਹੈ। ਇਹ ਇੱਕ ਤਿਆਰੀ ਵਜੋਂ ਹੈ ਤਾਂ ਜੋ ਜੇਕਰ ਕਦੀ ਵੀ ਲੋੜ ਪਏ ਤਾਂ ਅਮਰੀਕਾ ਤੁਰੰਤ ਕਾਰਵਾਈ ਕਰ ਸਕੇ।
ਅਗਲੀ ਖਬਰ ਜਿਹੜੀ ਡਿਪੋਰਟੇਸ਼ਨ ਨੂੰ ਲੈ ਕੇ ਆ, ਜਿਸ ਤਰੀਕੇ ਨਾਲ ਟਰੰਪ ਨੇ ਆਉਂਦਿਆਂ ਹੀ ਫੌਜੀ ਜਹਾਜ਼ਾਂ ਦੀ ਵਰਤੋਂ ਤੇ ਲੋਕਾਂ ਨੂੰ ਹੱਥਕੜੀਆਂ ਲਾ ਲਾ ਕੇ ਵਿਦੇਸ਼ਾਂ 'ਚ ਭੇਜ ਦਿੱਤਾ ਸੀਗਾ। ਫਿਰ ਉਹਨੂੰ ਲੱਗਿਆ ਕਿ ਇਹ ਤੇ ਬੜਾ ਮਹਿੰਗਾ ਸੌਦਾ। ਉਸ ਤੋਂ ਬਾਅਦ ਉਹਨੇ ਇੱਕ ਥਰਡ ਕੰਟਰੀ 'ਚ ਲੋਕਾਂ ਨੂੰ ਭੇਜਣਾ ਸ਼ੁਰੂ ਕਰਤਾ। ਉਹਦੇ ਪਿੱਛੇ ਕਾਰਨ ਇਹ ਵੀ ਸੀ ਕਿ ਉੱਥੇ ਉਹ ਕੋਈ ਕਾਨੂੰਨੀ ਸਹਾਇਤਾ ਨਾ ਲੈ ਸਕਣ ਤੇ ਉੱਥੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ। ਸੋ ਹੁਣ ਫੌਜੀ ਜਹਾਜ਼ਾਂ ਰਾਹੀਂ ਮਹਿੰਗੀ ਪੈਂਦੀ ਡਿਪੋਰਟੇਸ਼ਨ ਤੋਂ ਟਰੰਪ ਨੇ ਪਾਸਾ ਵੱਟ ਲਿਆ ਲੱਗਦਾ ਹੈ। ਸੋ ਹੁਣ ਕਹਿ ਰਹੇ ਨੇ ਕਿ ਸੈਲਫ ਜਿਹੜੀ ਡਿਪੋਰਟੇਸ਼ਨ ਆ, ਉਹਦਾ ਇੱਕ ਪ੍ਰੋਗਰਾਮ ਉਹਨਾਂ ਪੇਸ਼ ਕੀਤਾ ਤੇ ਕਹਿੰਦੇ ਆ ਕਿ ਜਿਹੜੇ ਲੋਕ ਖੁਦ ਹੀ ਡਿਪੋਰਟ ਹੋਣ ਵਾਲੇ ਕਾਗਜ਼ ਭਰ ਦੇਣਗੇ ਜਾਂ ਡਿਪੋਰਟ ਹੋ ਜਾਣਗੇ, ਉਹਨਾਂ ਨੂੰ ਅਸੀਂ ਟਿਕਟ ਦਾ ਪ੍ਰਬੰਧ ਵੀ ਕਰਕੇ ਦਿਆਂਗੇ ਤੇ ਥੋੜੇ ਬਹੁਤੇ ਅਸੀਂ ਪੈਸੇ ਵੀ ਦਿਆਂਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਮੁਲਕ 'ਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਉਹਨਾਂ ਪ੍ਰਵਾਸੀਆਂ ਨੂੰ ਜਹਾਜ਼ ਦੀਆਂ ਟਿਕਟਾਂ ਤੇ ਕੁਝ ਪੈਸੇ ਵੀ ਦਿੱਤੇ ਜਾਣਗੇ ਜੋ ਆਪਣੀ ਮਰਜ਼ੀ ਨਾਲ ਡਿਪੋਰਟ ਹੋਣਾ ਚਾਹੁਣਗੇ। ਅਮਰੀਕਾ 'ਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਹੋਰ ਲੋਕਾਂ ਲਈ ਟਰੰਪ ਨੇ ਕਿਹਾ ਹੈ ਕਿ ਉਹ ਸਵੈ ਡਿਪੋਰਟੇਸ਼ਨ ਪ੍ਰੋਗਰਾਮ ਨੂੰ ਲਾਗੂ ਕਰਨ। ਉਹਨਾਂ ਯੋਜਨਾ ਬਾਰੇ ਥੋੜੀ ਜਿਹੀ ਹੋਰ ਵੀ ਜਾਣਕਾਰੀ ਦਿੱਤੀ ਤੇ ਕਿਹਾ ਕਿ ਅਮਰੀਕਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਹਾਜ਼ ਦਾ ਕਿਰਾਇਆ ਤੇ ਕੁਝ ਪੈਸੇ ਦੇਵੇਗਾ। ਟਰੰਪ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਕੁਝ ਪੈਸੇ ਦੇਵਾਂਗੇ ਤੇ ਉਹਨਾਂ ਨੂੰ ਜਹਾਜ਼ ਦੀ ਟਿਕਟ ਵੀ ਦੇਵਾਂਗੇ ਤੇ ਜੇ ਉਹ ਚੰਗੇ ਹੋਣਗੇ ਤਾਂ ਉਹਨਾਂ ਨੂੰ ਅਸੀਂ ਵਾਪਸ ਵੀ ਲੈ ਕੇ ਆ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਅਸੀਂ ਰਲ ਕੇ ਕੰਮ ਕਰਾਂਗੇ ਤੇ ਤਾਂ ਜੋ ਉਹਨਾਂ ਨੂੰ ਛੇਤੀ ਤੋਂ ਛੇਤੀ ਵਾਪਸ ਵੀ ਲਿਆਂਦਾ ਜਾ ਸਕੇ। ਜੇ ਭਲੇ ਮਾਨਸੋ ਉਹਨਾਂ ਨੂੰ ਵਾਪਸ ਹੀ ਲਿਆਉਣਾ, ਫਿਰ ਉਹਨਾਂ ਨੂੰ ਭੇਜ ਹੀ ਕਿਉਂ ਰਹੇ? ਹੁਣੇ ਚੰਗੇ ਮਾੜੇ ਦੀ ਪਛਾਣ ਕਰ ਲਓ। ਸੋ ਰਾਸ਼ਟਰਪਤੀ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਹੋਟਲਾਂ ਤੇ ਖੇਤਾਂ ਵਿੱਚ ਸਾਨੂੰ ਕਾਮੇ ਲਗਾਤਾਰ ਮਿਲਦੇ ਰਹਿਣ। ਉਹਨਾਂ ਨੇ ਇਹ ਵੀ ਕਿਹਾ ਕਿ ਨਵੀਂ ਯੋਜਨਾ ਨਾਲ ਜਿਹੜੇ ਸਾਡੇ ਐਗਰੀਕਲਚਰ ਫੀਲਡ ਆ, ਕਿਸਾਨਾਂ ਨੂੰ ਇਹਦੀ ਬੜੀ ਵੱਡੀ ਰਾਹਤ ਮਿਲੇਗੀ। ਉਹਨਾਂ ਕਿਹਾ ਕਿ ਉਹ ਚਾਹੁੰਦੇ ਨੇ ਕਿ ਲੋਕ ਕਾਨੂੰਨੀ ਢੰਗ ਨਾਲ ਸਾਡੇ ਮੁਲਕ 'ਚ ਆ ਕੇ ਕੰਮ ਕਰਨ। ਅਗਲੀ ਖਬਰ ਆਪਾਂ ਇਜ਼ਰਾਈਲ ਤੋਂ ਲੈ ਰਹੇ ਹਾਂ ਜੀ। ਇਜ਼ਰਾਈਲ ਦੇ ਰੱਖਿਆ ਮੰਤਰੀ ਕਾਟਸ ਨੇ ਕਿਹਾ ਹੈ ਕਿ ਯੁੱਧ ਖਤਮ ਹੋਣ ਤੋਂ ਬਾਅਦ ਵੀ ਇਜ਼ਰਾਈਲੀ ਫੌਜ ਗਾਜ਼ਾ ਵਿੱਚ ਬਣੀ ਰਹੇਗੀ ਤੇ ਉਹਨਾਂ ਇਹ ਵੀ ਕਿਹਾ ਕਿ ਇੱਕ ਸੁਰੱਖਿਆ ਦਾ ਅਸੀਂ ਖੇਤਰ ਬਣਾਵਾਂਗੇ ਜਿਹਦੇ ਵਿੱਚ ਸਾਡੀ ਫੌਜ ਹਮੇਸ਼ਾ ਤਾਇਨਾਤ ਰਹੇਗੀ। ਸੋ ਕਾਟਸ ਜਿਹੜੇ ਉਹਨਾਂ ਦੇ ਹੈਗੇ ਨੇ ਰੱਖਿਆ ਮੰਤਰੀ, ਉਹਨਾਂ ਨੇ ਕਿਹਾ ਹੈ ਕਿ ਇਹ ਜ਼ੋਨ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਵਿੱਚ, ਭਾਵੇਂ ਉਹ ਅਸਥਾਈ ਹੋਵੇ ਜਾਂ ਸਥਾਈ ਐਮਰਜੈਂਸੀ, ਇਜ਼ਰਾਈਲੀ ਭਾਈਚਾਰੇ ਦੀ ਸੁਰੱਖਿਆ ਲਈ ਇੱਕ ਬਫਰ ਜ਼ੋਨ ਦਾ ਕੰਮ ਕਰੇਗਾ। ਕਾਟਸ ਨੇ ਕਿਹਾ ਹੈ ਕਿ ਸੰਯੁਕਤ ਰਾਸ਼ਟਰ ਦੀ ਜਿਹੜੀਆਂ ਵਿਨਾਸ਼ਕਾਰੀ ਨਤੀਜਿਆਂ ਦੀ ਚੇਤਾਵਨੀ ਦੇ ਬਾਵਜੂਦ ਵੀ ਇਜ਼ਰਾਈਲ ਹਮਾਸ ਦੇ ਬੰਧਕਾਂ ਨੂੰ ਰਿਹਾ ਕਰਨ ਲਈ ਦਬਾਅ ਪਾਉਣ ਲਈ ਮਨੁੱਖੀ ਸਹਾਇਤਾ ਨੂੰ ਰੋਕ ਕੇ ਹੀ ਰੱਖੇਗਾ। ਹਮਾਸ ਦੁਆਰਾ ਚਲਾਏ ਜਾ ਰਹੇ ਸਿਹਤ ਮੰਤਰਾਲੇ ਦੇ ਅਨੁਸਾਰ 18 ਮਾਰਚ ਨੂੰ ਮੁੜ ਕੇ ਲੜਾਈ ਸ਼ੁਰੂ ਹੋਣ ਤੋਂ ਬਾਅਦ ਹੁਣ ਤੱਕ 1650 ਲੋਕ ਜਿਹੜੇ ਆ ਉਹ ਮਾਰੇ ਜਾ ਚੁੱਕੇ ਹਨ। ਅਗਲੀ ਖਬਰ, ਰੂਸ ਦੀ ਸੁਪਰੀਮ ਕੋਰਟ ਨੇ ਤਾਲਿਬਾਨ ਨੂੰ ਪਾਬੰਦੀਸ਼ੁਦਾ ਜਥੇਬੰਦੀਆਂ ਦੀ ਸੂਚੀ ਤੋਂ ਹਟਾ ਦਿੱਤਾ ਹੈ। ਰੂਸ ਦੀ ਸੁਪਰੀਮ ਕੋਰਟ ਨੇ ਸਰਕਾਰੀ ਐਡਵੋਕੇਟ ਜਨਰਲ ਦੀ ਅਪੀਲ ਦੇ ਉੱਤੇ ਤਾਲਿਬਾਨ ਤੇ ਲਾਈ ਹੋਈ ਪਾਬੰਦੀ ਨੂੰ ਹਟਾ ਦਿੱਤਾ ਹੈ। ਇਹ ਜਾਣਕਾਰੀ RIA news agency ਤੇ ਸਾਂਝੀ ਕੀਤੀ ਹੈ। ਇਸ ਨਾਲ ਤਾਲਿਬਾਨ ਨੂੰ ਰੂਸ ਦੀ ਦਹਿਸ਼ਤਗਰਦ ਜਥੇਬੰਦੀਆਂ ਦੀ ਸੂਚੀ ਚੋਂ ਹਟਾਉਣ ਦਾ ਰਾਹ ਪੱਧਰਾ ਹੋ ਗਿਆ ਹੈ। ਜ਼ਿਕਰਯੋਗ ਹੈ ਕਿ 2021 ਤੋਂ ਅਫਗਾਨਿਸਤਾਨ ਤੇ ਹੁਣ ਤਾਲਿਬਾਨ ਸਰਕਾਰ ਜਿਹੜੀ ਆ ਉਹ ਸ਼ਾਸਨ ਕਰ ਰਹੀ ਹੈ।
ਅਗਲੀ ਖਬਰ ਭਾਰਤ ਤੋਂ ਲੈਂਦੇ ਹਾਂ ਜੀ। ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਹੈ ਕਿ ਸਾਡੀ ਹਵਾਲਗੀ ਦੀ ਬੇਨਤੀ ਦੇ ਆਧਾਰ ਦੇ ਉੱਤੇ ਹੀ ਚੌਕਸੀ ਨੂੰ ਗ੍ਰਿਫਤਾਰ ਕੀਤਾ ਗਿਆ ਬੈਲਜੀਅਮ ਵਿੱਚ। ਅਸੀਂ ਉਸ ਦੀ ਹਵਾਲਗੀ ਲਈ ਬੈਲਜੀਅਮ ਨਾਲ ਮਿਲ ਕੇ ਹੀ ਕੰਮ ਕਰ ਰਹੇ ਹਾਂ। ਇਸ ਤੋਂ ਪਹਿਲਾਂ ਬੈਲਜੀਅਮ ਦੀ Federal Public Service of Justice ਨੇ ਪੁਸ਼ਟੀ ਕੀਤੀ ਸੀ ਕਿ ਚੌਕਸੀ ਨੂੰ 12 ਅਪ੍ਰੈਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਫਿਲਹਾਲ ਉਹ ਹਿਰਾਸਤ ਵਿੱਚ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਮੇਹੁਲ ਚੌਕਸੀ ਜਿਹੜਾ 65 ਸਾਲਾਂ ਦਾ ਵਿਅਕਤੀ ਹੈ, ਇਹਨੇ ਜਨਵਰੀ 2018 ਨੂੰ ਇਹ ਭਾਰਤ ਤੋਂ ਭੱਜ ਗਿਆ ਸੀ ਤੇ ਚੌਕਸੀ ਨੇ Punjab ਨੈਸ਼ਨਲ ਬੈਂਕ ਨਾਲ 13,000 ਕਰੋੜ ਰੁਪਏ ਦੇ ਬੈਂਕ ਦਾ ਕਰਜ਼ਾ ਲੈ ਕੇ ਧੋਖਾਧੜੀ ਕੀਤੀ ਹੋਈ ਹੈ ਤੇ ਜਾਂਚ ਏਜੰਸੀਆਂ ਉਹਨੂੰ ਲੱਭ ਰਹੀਆਂ ਸੀ। ਚੌਕਸੀ ਦੇ ਬੈਲਜੀਅਮ ਵਿੱਚ ਹੋਣ ਬਾਰੇ ਪਿਛਲੇ ਸਾਲ ਹੀ ਪਤਾ ਲੱਗ ਗਿਆ ਸੀ। ਇਹ ਹੀਰਾ ਕਾਰੋਬਾਰੀ ਜੋ 2018 ਵਿੱਚ ਭਾਰਤ ਛੱਡਣ ਮਗਰੋਂ ਐਂਟੀਗਾ ਵਿੱਚ ਰਹਿ ਰਿਹਾ ਸੀ, ਮੈਡੀਕਲ ਇਲਾਜ ਕਰਾਉਣ ਲਈ ਹੀ ਬੈਲਜੀਅਮ ਪਹੁੰਚਿਆ ਸੀ। ਸੋ ਸੂਤਰਾਂ ਨੇ ਦੱਸਿਆ ਕਿ ਚੌਕਸੀ ਦੀ ਗ੍ਰਿਫਤਾਰੀ ਲਈ ਜਾਰੀ ਇੰਟਰਪੋਲ ਰੈੱਡ ਨੋਟਿਸ ਕੁਝ ਸਮਾਂ ਪਹਿਲਾਂ ਵਾਪਸ ਲੈ ਲਿਆ ਗਿਆ ਸੀ ਅਤੇ ਭਾਰਤੀ ਏਜੰਸੀਆਂ ਉਦੋਂ ਤੋਂ ਹੀ ਉਹਦੀ ਪੈੜ ਨੱਪਦੀਆਂ ਹਵਾਲਗੀ ਰੂਟ ਰਾਹੀਂ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਸਨ। ਭਾਰਤ ਦਾ ਇੱਕ ਹੋਰ ਭਗੌੜਾ ਨੀਰਵ ਮੋਦੀ, ਜਿਸ ਨੂੰ ਆਰਥਿਕ ਅਪਰਾਧੀ ਐਲਾਨ ਕੀਤਾ ਹੋਇਆ ਹੈ, ਇਸ ਮਾਮਲੇ ਵਿੱਚ ਵੀ ਈਡੀ ਤੇ ਸੀਬੀਆਈ ਵੱਲੋਂ ਕੀਤੀ ਗਈ ਕਾਨੂੰਨੀ ਬੇਨਤੀ ਦੇ ਆਧਾਰ ਤੇ 2019 ਵਿੱਚ ਉੱਥੋਂ ਦੇ ਅਧਿਕਾਰੀਆਂ ਵੱਲੋਂ ਹਿਰਾਸਤ ਵਿੱਚ ਲਏ ਜਾਣ ਮਗਰੋਂ ਲੰਡਨ ਦੀ ਇੱਕ ਜੇਲ੍ਹ ਵਿੱਚ ਬੰਦ ਪਿਆ ਹੈ। ਉਸ ਵੱਲੋਂ ਭਾਰਤ ਨੂੰ ਹਵਾਲਗੀ ਨਾ ਕੀਤੀ ਜਾਵੇ, ਇਹਦਾ ਵਿਰੋਧ ਕਰ ਰਿਹਾ ਤੇ ਲਗਾਤਾਰ ਆਪਣੇ ਕੇਸ ਉੱਥੇ ਬੈਠਾ ਲੜ ਰਿਹਾ। ਇਸੇ ਤਰ੍ਹਾਂ ਹੀ ਹੁਣ ਚੌਕਸੀ, ਜਿਨ੍ਹਾਂ ਨੇ ਇੰਨੀ ਵੱਡੀ ਲੁੱਟਮਾਰ ਕਰਕੇ ਪੈਸਾ ਬਣਾਇਆ ਹੋਇਆ, ਉਹ ਵੱਡੇ ਵੱਡੇ ਵਕੀਲ ਕਰ ਲੈਣਗੇ ਔਰ ਲੰਬਾ ਸਮਾਂ ਉਹ ਯੂਰਪ ਦੇ ਵਿੱਚ ਇਸ ਤਰ੍ਹਾਂ ਹੀ ਡਟੇ ਰਹਿਣਗੇ। ਲੱਗਦਾ ਨਹੀਂ ਕਿ ਭਾਰਤ ਸਰਕਾਰ ਉਹਨਾਂ ਨੂੰ ਬਹੁਤ ਜਲਦੀ ਕਾਨੂੰਨੀ ਤਰੀਕਿਆਂ ਨਾਲ ਵਾਪਸ ਭਾਰਤ ਲਿਜਾ ਕੇ ਸਜ਼ਾਵਾਂ ਦੇ ਸਕੂਗੀ। ਭਾਰਤ ਨੇ ਵੀਰਵਾਰ ਨੂੰ ਕਿਹਾ ਹੈ ਕਿ ਪਾਕਿਸਤਾਨ ਵਿਚਲਾ ਜਿਹੜਾ ਕਸ਼ਮੀਰ ਹੈ, ਜਿਹਨੂੰ POK ਆਂਹਦੇ ਆ, ਪਾਕਿਸਤਾਨ ਆਕੂਪਾਈਡ ਕਸ਼ਮੀਰ, ਉਹ ਭਾਰਤ ਦਾ ਅਨਿੱਖੜਵਾਂ ਅੰਗ ਹੈ। ਇਹ ਸਟੈਂਡ ਭਾਰਤ 1947 ਤੋਂ ਲੈਂਦਾ ਆ ਰਿਹਾ। ਇਸ ਤੇ ਪਾਕਿਸਤਾਨ ਦਾ ਬਿਲਕੁਲ ਗੈਰ ਕਾਨੂੰਨੀ ਤੌਰ ਤੇ ਕਬਜ਼ਾ ਹੈ। ਪਾਕਿਸਤਾਨ ਨੂੰ ਕਿਸੇ ਵੀ ਕੀਮਤ ਤੇ ਆਕੂਪਾਈਡ ਕਸ਼ਮੀਰ ਨੂੰ ਖਾਲੀ ਕਰਨਾ ਹੀ ਪਵੇਗਾ। ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਪਾਕਿਸਤਾਨ ਦੀ ਫੌਜ ਦੇ ਮੁਖੀ ਦੇ ਕਸ਼ਮੀਰ ਅਤੇ ਦੋ ਰਾਸ਼ਟਰ ਸਿਧਾਂਤ, ਜਿਹੜੀ ਟੂ ਨੇਸ਼ਨ ਥਿਊਰੀ ਦੇ ਉੱਤੇ, ਹੈਰਾਨੀ ਦੀ ਗੱਲ ਹੈ ਕਿ ਉੱਥੋਂ ਦੇ ਜਨਰਲ ਸਾਹਿਬ ਇੱਕ ਪਾਸੇ ਮੌਲਵੀਆਂ ਵਾਲੇ ਭਾਸ਼ਣ ਦੇ ਰਹੇ ਆ, ਦੂਜੇ ਪਾਸੇ ਉਹ ਪੋਲੀਟੀਕਲ ਭਾਸ਼ਣ, ਜਿਹੜੀ ਟੂ ਨੇਸ਼ਨ ਥਿਊਰੀ ਆ, ਇੱਕ ਫੌਜੀ ਦਾ ਕੋਈ ਕੰਮ ਨਹੀਂ ਆ ਇਹਨਾਂ ਗੱਲਾਂ ਦੇ ਵਿੱਚ ਭਾਸ਼ਣਬਾਜ਼ੀ ਕਰਨ ਦਾ। ਪਰ ਜਿਵੇਂ ਅਸੀਂ ਜਾਣਦੇ ਹਾਂ ਕਿ ਪਾਕਿਸਤਾਨ ਦਾ ਅੱਲਾ ਨਿਰਾਲਾ, ਉਹਨਾਂ ਦੇ ਸਭ ਕੁਝ ਹੀ ਉਹਨਾਂ ਦਾ ਜਨਰਲ ਹੁੰਦਾ ਹੈ। ਸੋ ਜਿਹੜਾ ਇਹ ਮੁਨੀਰ ਇਸ ਵੇਲੇ ਉੱਥੇ ਉਹਨਾਂ ਦਾ ਹੈ ਜਨਰਲ, ਉਹ ਬੜੇ ਊਟ ਪਟਾਂਗ ਗੱਲਾਂ ਕਰ ਰਿਹਾ। ਸੋ ਉਹਨੇ ਇੱਕ ਬਿਆਨ ਦਿੱਤਾ ਕਿ ਜਿਹੜਾ ਟੂ ਨੇਸ਼ਨ ਥਿਊਰੀ ਆ, ਉਹਦੇ ਤੇ ਉਹਨਾਂ ਨੇ ਬਿਆਨ ਦਿੱਤਾ ਸੀ ਤੇ ਉਹਦੇ ਉੱਤੇ ਪ੍ਰਤੀਕਿਰਿਆ ਕੀਤੀ ਆ ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ। ਉਹਨਾਂ ਕਿਹਾ ਕਿ ਕਸ਼ਮੀਰ, ਜਿਵੇਂ ਅਸੀਂ ਦੱਸਿਆ ਕਿ ਭਾਰਤ ਦਾ ਅਨਿੱਖੜਵਾਂ ਅੰਗ ਹੈ ਤੇ ਟੂ ਨੇਸ਼ਨ ਥਿਊਰੀ ਦੇ ਜਿਹੜਾ ਤੁਸੀਂ ਸਿਧਾਂਤ ਦੇ ਉੱਤੇ ਬਿਆਨ ਦੇ ਰਹੇ ਹੋ, ਜੈਸਵਾਲ ਨੇ ਕਿਹਾ ਕਿ ਉਹਦਾ ਪਟਾਕਾ ਤੇ 1971 'ਚ ਹੀ ਪੈ ਗਿਆ ਸੀਗਾ ਤੇ ਇਹ ਸਿਧਾਂਤ ਆਪਣੇ ਆਪ ਹੀ ਰੱਦ ਹੋ ਗਿਆ ਸੀਗਾ। ਇਹਦੇ 'ਚ ਕੋਈ ਗੱਲ ਹੀ ਨਹੀਂ ਆ ਕਿ ਮੁਸਲਮਾਨਾਂ ਲਈ ਵੱਖਰਾ ਮੁਲਕ ਹੋਣਾ ਚਾਹੀਦਾ ਸੀ। ਪਾਕਿਸਤਾਨ ਦੇ ਫੌਜ ਮੁਖੀ ਮੁਨੀਰ ਨੇ ਬੁੱਧਵਾਰ ਨੂੰ ਕਸ਼ਮੀਰ ਨੂੰ ਪਾਕਿਸਤਾਨ ਦੀ ਗਲੇ ਦੀ ਨਸ ਦੱਸਿਆ ਸੀ ਤੇ ਇਹ ਸ਼ਾਹ ਰਗ ਤੇ ਬੜੇ ਚਿਰ ਤੋਂ ਕਦੀ ਆਪਣੇ ਉਹਨਾਂ ਦੇ ਪ੍ਰਾਈਮ ਮਿਨਿਸਟਰ ਜਿਹੜੇ ਰਹੇ ਨੇ ਨਵਾਜ਼ ਸ਼ਰੀਫ ਹੋਰੀਂ, ਉਹ ਵੀ ਕਹਿੰਦੇ ਰਹੇ ਨੇ ਤੇ ਹੋਰ ਵੀ ਕਹਿੰਦੇ ਰਹੇ ਨੇ। ਕਈ ਵਾਰ ਜਿਹੜੇ ਹੁਣ ਮੌਜੂਦਾ ਰਾਸ਼ਟਰਪਤੀ ਨੇ, ਉਹ ਵੀ ਕਹਿੰਦੇ ਸਾਹ ਆ ਗਿਆ, ਪਰ ਸਮਝ ਨਹੀਂ ਆਉਂਦੀ ਕਿ ਉਹਨਾਂ ਨੂੰ ਸਾਹ ਲਗਾਤਾਰ ਕਿੱਦਾਂ ਆ ਰਿਹਾ, ਰਗ ਤੇ ਉਹਨਾਂ ਦੀ ਬੜੇ ਚਿਰ ਦੀ ਇਹ ਕੱਟੀ ਹੋਈ ਹੈ। ਸੋ ਜਿਹੜਾ ਜਨਰਲ ਆਸਿਮ ਮੁਨੀਰ ਹੈ, ਉਹਨੇ ਕਿਹਾ ਕਿ ਪਾਕਿਸਤਾਨ ਦੀ ਨੀਂਹ ਕਲਮਾ ਦੇ ਆਧਾਰ ਤੇ ਰੱਖੀ ਗਈ, ਯਾਨੀ ਕਿ ਇਸਲਾਮ ਦੇ ਮੂਲ ਸਿਧਾਂਤ ਤੇ ਰੱਖੀ ਗਈ ਆ ਤੇ ਅਸੀਂ ਹਰ ਮਾਮਲੇ ਵਿੱਚ ਹਿੰਦੂਆਂ ਤੋਂ ਵੱਖਰੇ ਹਾਂ। ਸਾਡਾ ਧਰਮ ਵੱਖਰਾ ਹੈ, ਸਾਡੇ ਰੀਤੀ ਰਿਵਾਜ ਵੱਖਰੇ ਹਨ, ਸਾਡਾ ਸੱਭਿਆਚਾਰ ਤੇ ਸੋਚ ਵੱਖਰੀ ਹੈ। ਇਹ ਟੂ ਨੇਸ਼ਨ ਜਿਹੜੀ ਥਿਊਰੀ ਆ, ਉਹਦੀ ਨੀਂਹ ਤੇ ਬਣਿਆ ਹੋਇਆ ਮੁਲਕ ਹੈ। ਸਾਡੇ ਪੁਰਖਿਆਂ ਨੇ ਸੋਚਿਆ ਸੀ ਕਿ ਅਸੀਂ ਹਿੰਦੂਆਂ ਤੋਂ ਵੱਖਰੇ ਹਾਂ, ਸਾਡੀ ਸੋਚ, ਸਾਡੀਆਂ ਇੱਛਾਵਾਂ ਵੱਖਰੀਆਂ ਹਨ, ਇਸੇ ਲਈ ਅਸੀਂ ਦੋ ਦੇਸ਼ ਬਣੇ ਹਾਂ, ਇੱਕ ਦੇਸ਼ ਨਹੀਂ ਹਾਂ। ਸਾਡੇ ਪੁਰਖਿਆਂ ਨੇ ਇਸ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਸਨ ਤੇ ਅਸੀਂ ਜਾਣਦੇ ਹਾਂ ਕਿ ਇਹਦੀ ਰੱਖਿਆ ਕਿਵੇਂ ਕਰਨੀ ਹੈ। ਜਨਰਲ ਮੁਨੀਰ ਨੇ ਵੀ ਕਿਹਾ ਕਿ ਅੱਜ ਤੱਕ ਸਿਰਫ ਦੋ ਰਿਆਸਤਾਂ ਦੀ ਨੀਂਹ ਹੀ ਕਲਮੇ ਦੇ ਆਧਾਰ ਤੇ ਰੱਖੀ ਗਈ ਸੀ। ਪਹਿਲੀ ਰਿਆਸਤ ਤੋਇਬਾ, ਕਿਉਂਕਿ ਤੋਇਬਾ ਦਾ ਨਾਮ ਸਾਡੇ ਪੈਗੰਬਰ ਮੁਹੰਮਦ ਸਾਹਿਬ ਨੇ ਰੱਖਿਆ ਸੀ, ਅੱਜ ਇਸ ਨੂੰ ਮਦੀਨਾ ਕਿਹਾ ਜਾਂਦਾ ਹੈ। ਜਦੋਂ ਤੋਂ 1300 ਸਾਲਾਂ ਬਾਅਦ ਅੱਲਾ ਨੇ ਦੂਜਾ ਰਾਜ ਪਾਕਿਸਤਾਨ ਬਣਾਇਆ। ਜਨਰਲ ਮੁਨੀਰ ਨੇ ਬਲੋਚਿਸਤਾਨ 'ਚ ਵਧ ਰਹੀਆਂ ਵੱਖਵਾਦੀ ਲਹਿਰਾਂ ਤੇ ਅੱਤਵਾਦੀ ਗਤੀਵਿਧੀਆਂ ਤੇ ਵੀ ਸਖਤ ਰੁਖ ਅਪਣਾਇਆ। ਉਹਨੇ ਬਲੋਚਿਸਤਾਨ ਲਿਬਰੇਸ਼ਨ ਆਰਮੀ BLA ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਬਲੋਚਿਸਤਾਨ ਪੰਜਾਬੀਆਂ ਦਾ ਮਾਣ ਹੈ, ਤੁਸੀਂ ਇਹਨੂੰ ਆਸਾਨੀ ਨਾਲ ਸਾਡੇ ਤੋਂ ਖੋਹ ਨਹੀਂ ਸਕਦੇ, ਤੁਹਾਡੀਆਂ 10 ਪੀੜ੍ਹੀਆਂ ਵੀ ਇਹਨੂੰ ਨਹੀਂ ਲੈ ਸਕਣਗੀਆਂ। ਇਨਸ਼ਾਅੱਲਾ ਅਸੀਂ ਜਲਦੀ ਤੁਹਾਨੂੰ ਕੁਚਲ ਦੇਵਾਂਗੇ। ਪਾਕਿਸਤਾਨ ਦੇ ਫੌਜ ਮੁਖੀ ਜਨਰਲ ਸਈਦ ਅਸੀਮ ਮੁਨੀਰ ਨੇ ਇੱਕ ਵਾਰੀ ਫੇਰ ਦੁਨੀਆ ਸਾਹਮਣੇ ਆਪਣਾ ਮੁੱਲਾ ਵਾਲਾ ਪੱਖ ਜਿਹੜਾ ਉਹ ਸਾਹਮਣੇ ਲਿਆਂਦਾ ਹੈ। ਉਹ ਕਿਸੇ ਪੱਖੋਂ ਜਨਰਲ ਲੱਗਦੇ ਹੀ ਨਹੀਂ। ਜਦੋਂ ਜਨਰਲ ਮੁਨੀਰ ਪ੍ਰਵਾਸੀ ਪਾਕਿਸਤਾਨੀਆਂ ਦੇ ਇੱਕ ਸੰਮੇਲਨ ਨੂੰ ਸੰਬੋਧਨ ਕਰਨ ਲਈ ਸਟੇਜ ਤੇ ਆਏ ਤਾਂ ਉਹਨਾਂ ਨੇ ਇੱਕ ਮੌਲਵੀ ਵਾਂਗ ਪਹਿਲਾਂ ਖੁਤਬਾ ਪੜ੍ਹਿਆ ਤੇ ਉਹ ਇੱਕ ਪੇਸ਼ੇਵਰ ਫੌਜੀ ਦੀ ਤਰ੍ਹਾਂ ਪੇਸ਼ ਨਹੀਂ ਹੋਏ, ਇੱਕ ਮੁੱਲਾ ਦੀ ਤਰ੍ਹਾਂ ਪੇਸ਼ ਹੋਏ ਤੇ ਇੱਕ ਰਾਜਨੀਤੀਵਾਨ ਦੀ ਤਰ੍ਹਾਂ ਉਹਨਾਂ ਨੇ ਭਾਸ਼ਣ ਦਿੱਤੇ। ਸੋ ਇਹੋ ਜਿਹੇ ਅਗਰ ਜਨਰਲ ਹੋਣਗੇ ਤੇ ਫਿਰ ਪਾਕਿਸਤਾਨ ਦਾ ਤੇ ਆਪਾਂ ਨੂੰ ਪਤਾ ਹੀ ਆ ਵੀ ਕੀ ਬਣਨ ਵਾਲਾ ਹੈ। ਸੁਪਰੀਮ ਕੋਰਟ ਵੱਲੋਂ ਕੇਂਦਰ ਨੂੰ ਹਫ਼ਤੇ ਦੇ ਅੰਦਰ ਅੰਦਰ ਜਵਾਬ ਦਾਖਲ ਕਰਨ ਦੀ ਹਦਾਇਤ ਕੀਤੀ ਗਈ ਆ। ਚੀਫ ਜਸਟਿਸ ਸੰਜੀਵ ਖੰਨਾ ਤੇ ਜਸਟਿਸ ਸੰਜੇ ਕੁਮਾਰ ਤੇ ਜਸਟਿਸ ਕੇ.ਵੀ. ਵਿਸ਼ਵਾਨਾਥਨ ਦੀ ਸ਼ਮੂਲੀਅਤ ਵਾਲੇ ਬੈਂਚ ਨੇ ਕੇਂਦਰ ਸਰਕਾਰ ਵੱਲੋਂ ਪੇਸ਼ ਹੋਏ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਦੇ ਇਹ ਭਰੋਸਾ ਦੇਣ ਦੇ ਉੱਤੇ ਕਿ ਰਿਕਾਰਡ ਜਿਹੜਾ ਵਾ ਇਹ ਸਾਰਾ ਤੁਹਾਨੂੰ ਇੱਕ ਹਫ਼ਤੇ 'ਚ ਪੇਸ਼ ਕਰ ਦਿੱਤਾ ਜਾਊਗਾ। ਸੋ ਕੇਂਦਰੀ ਵਕਫ ਕੌਂਸਲ ਬੋਰਡਾਂ ਵਿੱਚ ਕੋਈ ਵੀ, ਉਹਨਾਂ ਕਿਹਾ ਕਿ ਨਿਯੁਕਤੀਆਂ ਨਹੀਂ ਕੀਤੀਆਂ ਜਾਣਗੀਆਂ ਜਿੰਨਾ ਚਿਰ ਇਹ ਸਾਰਾ ਕੋਰਟ ਕੋਈ ਫੈਸਲਾ ਨਹੀਂ ਕਰਦੀ।
ਤੇ ਉਹਨਾਂ ਨੇ ਕਿਹਾ ਕਿ ਅਗਲੀ ਸੁਣਵਾਈ ਤੱਕ ਵਕਫ ਬਾਇਓ ਡੀਡ ਅਤੇ ਵਕਫ ਬਾਏ ਯੂਜ਼ਰ ਜਾਇਦਾਦਾਂ ਨੂੰ ਡੀ ਨੋਟੀਫਾਈ ਵੀ ਨਹੀਂ ਕਰ ਸਕਦੀ। CJI ਨੇ ਕਿਹਾ ਕਿ ਜੇ ਕਿਸੇ ਵੀ ਵਕਫ ਜਾਇਦਾਦ ਦੀ ਰਜਿਸਟ੍ਰੇਸ਼ਨ 1995 ਦੇ ਪੁਰਾਣੇ ਐਕਟ ਤਹਿਤ ਹੋਈ ਹੋਈ ਹੈ, ਤਾਂ ਜਾਇਦਾਦਾਂ ਨੂੰ 5 ਮਈ ਨੂੰ ਅਗਲੀ ਸੁਣਵਾਈ ਤੱਕ ਡੀ ਨੋਟੀਫਾਈ ਨਹੀਂ ਕੀਤਾ ਜਾ ਸਕਦਾ। ਦੂਜੇ ਪਾਸੇ ਬੈਂਚ ਨੇ ਕਿਹਾ ਕਿ ਇਸ ਮੁੱਦੇ ਤੇ ਕਈ ਪਟੀਸ਼ਨਾਂ ਨਾਲ ਸਾਡੇ ਲਈ ਨਜਿੱਠਣਾ ਅਸੰਭਵ ਹੈ। ਬੈਂਚ ਨੇ ਸਪਸ਼ਟ ਕੀਤਾ ਕਿ ਉਹ ਸਾਰੀਆਂ ਮੇਰੇ ਖਿਆਲ 72 ਦੇ ਕਰੀਬ ਪਟੀਸ਼ਨਾਂ ਦਾਖਲ ਹੋਈਆਂ ਨੇ, ਉਹਨਾਂ ਵਿੱਚੋਂ 5 ਪਟੀਸ਼ਨਾਂ ਤੇ ਸੁਣਵਾਈ ਕਰ ਸਕਦੇ ਆ। ਸੋ ਉਹਨਾਂ ਨੇ ਕਿਹਾ ਕਿ ਵਕੀਲ ਆਪੋ 'ਚ ਫੈਸਲਾ ਕਰਨ ਕਿ ਕੌਣ ਬਹਿਸ ਕਰੇਗਾ ਤੇ ਕਿਹੜੀ ਕਿਹੜੀ ਜਿਹੜੀ ਪਟੀਸ਼ਨ ਆ ਉਹਦੇ ਉੱਤੇ ਉਹ ਗੱਲ ਕਰਨਾ ਚਾਹੁੰਦੇ ਆ। ਬੈਂਚ ਨੇ ਕਿਹਾ ਕਿ ਪਟੀਸ਼ਨਰ ਸਰਕਾਰ ਵੱਲੋਂ ਆਪਣਾ ਪੱਖ ਰੱਖਣ ਦੇ 5 ਦਿਨਾਂ ਦੇ ਅੰਦਰ ਅੰਦਰ ਆਪਣਾ ਜਵਾਬੀ ਦਾਅਵਾ ਦਾਇਰ ਕਰ ਸਕਦੇ ਹਨ। ਸੋ ਸੁਪਰੀਮ ਕੋਰਟ ਨੇ ਇੱਕ ਹੋਰ ਪਟੀਸ਼ਨ, ਜਿਹਦੇ ਵਿੱਚ ਚੋਣ ਨਿਯਮਾਂ ਵਿੱਚ ਸੋਧ ਵਾਲੀ ਗੱਲ ਕੀਤੀ ਸੀ ਸਰਕਾਰ ਨੇ, ਉਹਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਦੀ ਸੁਣਵਾਈ ਨੂੰ ਵੀ ਅੱਗੇ ਪਾ ਦਿੱਤਾ। ਸੁਪਰੀਮ ਕੋਰਟ ਨੇ ਕੇਂਦਰ ਤੇ ਭਾਰਤੀ ਚੋਣ ਕਮਿਸ਼ਨ ਨੂੰ ਚੋਣ ਨਿਯਮਾਂ 1961 ਦੇ ਸੰਚਾਲਨ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਦਾ ਜਵਾਬ ਦੇਣ ਲਈ 3 ਹੋਰ ਹਫ਼ਤਿਆਂ ਦਾ ਸਮਾਂ ਦੇ ਦਿੱਤਾ ਹੈ। ਇਹ ਨਿਯਮ ਕਥਿਤ ਤੌਰ ਤੇ ਲੋਕਾਂ ਦੇ ਚੋਣ ਸੰਬੰਧਿਤ ਰਿਕਾਰਡਾਂ ਤੱਕ ਪਹੁੰਚ ਕਰਨ ਦੇ ਅਧਿਕਾਰ ਨੂੰ ਰੋਕਦੇ ਹਨ। ਜਦੋਂ ਇਹ ਮਾਮਲਾ ਸੁਣਵਾਈ ਲਈ ਆਇਆ ਤਾਂ ਕੇਂਦਰ ਤੇ ਚੋਣ ਕਮਿਸ਼ਨ ਦੋਵਾਂ ਨੇ ਆਪਣੇ ਜਵਾਬ ਦਾਇਰ ਕਰਨ ਲਈ ਵਾਧੂ ਸਮਾਂ ਮੰਗ ਲਿਆ। ਇਸ ਤੋਂ ਬਾਅਦ ਜਿਹੜੀ ਸਰਵ ਉੱਚ ਅਦਾਲਤ ਹੈ, ਉਸ ਨੇ ਮਾਮਲੇ ਦੀ ਸੁਣਵਾਈ ਅੱਗੇ ਪਾ ਦਿੱਤੀ। ਇਹ ਪਟੀਸ਼ਨਾਂ ਕਾਂਗਰਸ ਆਗੂ ਜੈਰਾਮ ਰਮੇਸ਼ ਤੇ RTI ਕਾਰਕੁਨ ਅੰਜਲੀ ਭਾਰਦਵਾਜ ਵੱਲੋਂ ਤੇ ਕੁਝ ਹੋਰਾਂ ਵੱਲੋਂ ਵੀ ਦਾਇਰ ਕੀਤੀਆਂ ਹੋਈਆਂ ਹਨ। ਅਗਲੀ ਖਬਰ, ਜਗਦੀਸ਼ ਧਨਖੜ, ਜਿਹੜੇ ਉਪ ਰਾਸ਼ਟਰਪਤੀ ਨੇ ਤੇ ਭਾਰਤੀ ਜਨਤਾ ਪਾਰਟੀ ਦਾ ਇੱਕ ਵੱਡੇ ਪੁਰਜੇ ਦੇ ਤੌਰ ਤੇ ਕੰਮ ਕਰ ਰਹੇ ਨੇ, ਉਹਨਾਂ ਨੇ ਜੱਜਾਂ ਦੇ ਉੱਤੇ ਬੜੀ ਭੜਾਸ ਕੱਢੀ ਆ। ਇੱਕ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਜੱਜਾਂ ਦੀ ਰਿਹਾਇਸ਼ ਤੋਂ ਨਗਦੀ ਸੜੀ ਹੋਈ ਮਿਲੀ ਆ, ਉਹ 'ਚ ਹਾਲੇ ਤੱਕ FIR ਕਿਉਂ ਨਹੀਂ ਦਰਜ ਕੀਤੀ? ਉਹਨਾਂ ਨੇ ਸਵਾਲ ਵੀ ਕੀਤੇ ਤੇ ਹੈਰਾਨੀ ਵੀ ਪ੍ਰਗਟਾਈ ਕਿ ਕਿਤੇ ਕਾਨੂੰਨ ਤੋਂ ਪਾਰ ਤੇ ਨਹੀਂ ਇਹ ਜੱਜ, ਇਹ ਸ਼੍ਰੇਣੀ ਜੱਜਾਂ ਦੀ, ਵੀ ਇਹਨਾਂ ਨੂੰ ਕੋਈ ਕਾਨੂੰਨ ਹੀ ਲਾਗੂ ਨਹੀਂ ਹੁੰਦਾ। ਸੋ ਜੱਜਾਂ ਨੂੰ ਕਿਤੇ ਕਾਰਵਾਈ ਤੋਂ ਸੁਰੱਖਿਆ ਤੇ ਨਹੀਂ ਮਿਲੀ ਹੋਈ। ਸੁਪਰੀਮ ਕੋਰਟ ਨੇ ਇਸ ਮਾਮਲੇ 'ਚ ਹਾਊਸ ਜਾਂਚ ਦੇ ਹੁਕਮ ਦਿੱਤੇ ਹੋਏ ਹਨ। ਜਸਵੰਤ ਵਰਮਾ ਦਾ ਦਿੱਲੀ ਹਾਈ ਕੋਰਟ ਤੋਂ ਇਲਾਹਾਬਾਦ ਤਬਾਦਲਾ ਵੀ ਕੀਤਾ ਹੋਇਆ ਹੈ। ਉਪ ਰਾਸ਼ਟਰਪਤੀ ਨੇ ਇੱਕ ਹੋਰ ਜਿਹੜੀ ਜਗ੍ਹਾ ਬੋਲਦਿਆਂ ਨਿਆਂਪਾਲਿਕਾ ਦੇ ਉੱਤੇ ਹੋਰ ਸਵਾਲ ਉਠਾਏ ਆ। ਉਹਨਾਂ ਨੇ ਜਿਹੜੀ ਪਿਛਲੇ ਦਿਨੀ ਸਟਾਲਿਨ ਵੱਲੋਂ, ਯਾਨੀ ਕਿ ਤਾਮਿਲਨਾਡੂ ਵੱਲੋਂ ਉੱਥੋਂ ਦੇ ਗਵਰਨਰ ਦੇ ਵਿਰੁੱਧ ਪਟੀਸ਼ਨ ਪਾਈਆਂ ਹੋਈਆਂ ਸੀ ਕਿ ਸਾਡੇ ਬਿੱਲ ਪਾਸ ਨਹੀਂ ਹੋਣ ਦਿੰਦੇ ਤੇ ਲਗਾਤਾਰ ਉਹਨੂੰ ਦੱਬ ਕੇ ਬੈਠੇ ਰਹਿੰਦੇ ਆ, ਉਹਦੇ ਲਈ ਕਿਹਾ ਸੀ ਕਿ ਜੇ ਕੁਝ ਨਿਸ਼ਚਿਤ ਸਮੇਂ ਤੋਂ ਵੱਧ ਗਵਰਨਰ ਬਿੱਲ ਨੂੰ ਦੱਬ ਕੇ ਰੱਖਣਗੇ ਤੇ ਉਹ ਆਪਣੇ ਆਪ ਹੀ ਜਿਹੜੇ ਆ ਉਹ ਕਾਨੂੰਨ ਬਣ ਜਾਣਗੇ। ਸੋ ਹੁਣ ਧਨਖੜ ਹੋਣਾਂ ਨੂੰ ਇਹ ਵੀ ਬੜੀ ਪ੍ਰੋਬਲਮ ਲੱਗੀ ਆ। ਉਹ ਕਹਿੰਦੇ ਆ ਕਿ ਜਿਹੜੀ ਨਿਆਂਪਾਲਿਕਾ ਆ, ਉਹ ਰਾਸ਼ਟਰਪਤੀ ਵੱਲੋਂ ਬਿੱਲਾਂ ਨੂੰ ਪ੍ਰਵਾਨਗੀ ਲਈ ਸਮਾਂ ਤੈਅ ਕਰੇ, ਇਹ ਵੀ ਦਿਨ ਅਸੀਂ ਵੇਖਣੇ ਸੀ।
ਰਾਜ ਸਭਾ 'ਚ ਬੋਲਦਿਆਂ ਇੱਕ ਸਮੂਹ ਨੂੰ ਸੰਬੋਧਨ ਕਰਦੇ ਉਹਨਾਂ ਕਿਹਾ ਕਿ ਭਾਰਤ ਨੇ ਇੱਕ ਅਜਿਹੇ ਲੋਕਤੰਤਰ ਲਈ ਕਦੇ ਵੀ ਸੌਦੇਬਾਜ਼ੀ ਨਹੀਂ ਕੀਤੀ। ਕਿਤੇ ਜੱਜ ਜਿਹੜੇ ਆ ਕਾਨੂੰਨ ਬਣਾ ਲੈਣਗੇ, ਕਾਰਜਕਾਰੀ ਕੰਮ ਉਹ ਕਰਿਆ ਕਰਨਗੇ ਅਤੇ ਇੱਕ ਸੁਪਰ ਪਾਰਲੀਮੈਂਟ ਵਜੋਂ ਕੰਮ ਕਰਨਗੇ। ਉਹਨਾਂ ਕਿਹਾ ਕਿ ਅਜਿਹੇ ਹਾਲਾਤ ਨਹੀਂ ਬਣਨੇ ਚਾਹੀਦੇ ਜਿੱਥੇ ਨਿਆਂਪਾਲਿਕਾ ਰਾਸ਼ਟਰਪਤੀ ਵੱਲੋਂ ਬਿੱਲਾਂ ਨੂੰ ਪ੍ਰਵਾਨਗੀ ਲਈ ਸਮਾਂ ਨਿਰਧਾਰਤ ਕਰੇ। ਧਨਖੜ ਨੇ ਇਹ ਵੀ ਕਿਹਾ ਕਿ ਹਾਲ ਹੀ ਦੇ ਫੈਸਲੇ ਵਿੱਚ ਰਾਸ਼ਟਰਪਤੀ ਨੂੰ ਇੱਕ ਨਿਰਦੇਸ਼ ਹੈ, ਅਸੀਂ ਕਿੱਥੇ ਜਾ ਰਹੇ ਹਾਂ, ਦੇਸ਼ ਵਿੱਚ ਕੀ ਹੋ ਰਿਹਾ ਹੈ, ਸਾਨੂੰ ਬਹੁਤ ਸੰਵੇਦਨਸ਼ੀਲ ਹੋਣਾ ਪਵੇਗਾ। ਇਹ ਕਿਸੇ ਦੇ ਸਮੀਖਿਆ ਦਾਇਰ ਕਰਨ ਦਾ ਜਾਂ ਨਾ ਕਰਨ ਦਾ ਸਵਾਲ ਨਹੀਂ ਹੈ। ਅਸੀਂ ਇਸ ਦਿਨ ਲੋਕਤੰਤਰ ਲਈ ਕਦੇ ਵੀ ਸੌਦੇਬਾਜ਼ੀ ਨਹੀਂ ਕਰ ਸਕਦੇ। ਰਾਸ਼ਟਰਪਤੀ ਨੂੰ ਸਮਾਂ ਸੀਮਾ ਵਿੱਚ ਫੈਸਲਾ ਲੈਣ ਲਈ ਕਿਹਾ ਜਾ ਰਿਹਾ ਹੈ ਅਤੇ ਜੇਕਰ ਨਹੀਂ ਤਾਂ ਇਹ ਕਾਨੂੰਨ ਬਣ ਜਾਏਗਾ। ਤੇ ਇਹਦੇ ਵਿੱਚ ਕੀ ਗਲਤੀ ਹੈ ਜੀ ਸੁਪਰੀਮ ਕੋਰਟ ਦੀ? ਤੁਸੀਂ ਸੁਪਰ ਬੌਸ ਬਣ ਕੇ ਬੈਠੇ ਰਹੋਗੇ ਇਹਨਾਂ ਕੁਰਸੀਆਂ ਤੇ ਹਮੇਸ਼ਾ ਤੇ ਜੋ ਤੁਹਾਡਾ ਦਿਲ ਕਰੂ ਉਹ ਕਰਦੇ ਜਾਓਗੇ। ਇਹ ਤੇ ਟਿੱਪਣੀ ਤੇ ਇਹੋ ਕਰਨੀ ਬਣਦੀ ਹੈ ਕਿ ਜਿਹੜੀ ਨਿਆਂਪਾਲਿਕਾ ਆ ਉਹਨਾਂ ਨੂੰ ਹੋਰ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ ਤੇ ਇਹਨਾਂ ਦੇ ਵੱਲੋਂ ਜਿਹੜੇ ਧੱਕੇਸ਼ਾਹੀ ਨਾਲ ਗੈਰ ਕਾਨੂੰਨੀ ਕੰਮ ਕੀਤੇ ਜਾ ਰਹੇ ਆ ਉਹਨਾਂ ਨੂੰ ਬੰਦ ਕਰਾਉਣਾ ਚਾਹੀਦਾ। ਅਗਲੀ ਖਬਰ ਜੀ, ਰਾਅ ਦੇ ਸਾਬਕਾ ਮੁਖੀ ਨੇ AS Dulat, ਉਹਨਾਂ ਦੀ ਇੱਕ ਨਵੀਂ ਕਿਤਾਬ ਆ ਰਹੀ ਆ, ਉਹਦੇ ਉੱਤੇ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ। ਉਹਨਾਂ ਰਿਪੋਰਟਾਂ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਦੁਲਤ ਨੇ ਕਿਹਾ ਹੈ ਕਿ ਜਿਹੜੀਆਂ ਇਹ ਰਿਪੋਰਟਾਂ ਵਿੱਚ ਵੱਧ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਕਿਤਾਬ ਵਿੱਚ ਇਹ ਜਾਣਕਾਰੀ ਦਿੱਤੀ ਹੋਈ ਹੈ ਕਿ ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਫਾਰੂਕ ਅਬਦੁੱਲਾ ਨੇ ਧਾਰਾ 370 ਨੂੰ ਖਤਮ ਕਰਨ ਲਈ ਇੱਕ ਗੁਪਤ ਸਮਰਥਨ ਵੀ ਕੀਤਾ ਸੀ। ਸੋ ਦੁਲਤ ਨੇ ਨਿਊਜ਼ ਏਜੰਸੀ ANI ਨੂੰ ਦੱਸਿਆ ਕਿ ਮੈਂ ਕਿਤਾਬ ਵਿੱਚ ਕਿਤੇ ਵੀ ਇਹ ਨਹੀਂ ਕਿਹਾ ਕਿ ਉਹ ਉਸ ਨੇ ਇਹਦਾ ਸਮਰਥਨ ਕੀਤਾ ਸੀ। ਇਹ ਸਭ ਬਕਵਾਸ ਹੈ, ਇਹ ਇੱਕ ਮੀਡੀਆ ਦਾ ਸਟੰਟ ਹੈ ਤੇ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਫਾਰੂਕ ਅਬਦੁੱਲਾ ਨੇ ਵੀ ਇਹਨਾਂ ਰਿਪੋਰਟਾਂ ਨੂੰ ਖਾਰਜ ਕੀਤਾ ਹੋਇਆ ਹੈ ਅਤੇ ਕਿਹਾ ਹੈ ਕਿ ਇੱਕ ਸਸਤਾ ਸਟੰਟ ਹੈ ਜੋ ਮੀਡੀਆ ਚਲਾ ਰਿਹਾ ਹੈ। ਫਰਾਂਸ ਦੇ ਰਾਜਦੂਤ ਥੈਰੀ ਮਾਥੂ ਨੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਸ਼ਰਧਾ ਦਾ ਪ੍ਰਗਟਾਵਾ ਕੀਤਾ। ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਉਹ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਵਿੱਚ ਗਏ ਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ, ਮੀਤ ਸਕੱਤਰ ਜਸਵਿੰਦਰ ਸਿੰਘ ਜੱਸੀ ਤੇ ਹੋਰਾਂ ਵੱਲੋਂ ਦਰਬਾਰ ਸਾਹਿਬ ਦਾ ਸੁਨਹਿਰੀ ਮਾਡਲ, ਲੋਈ ਅਤੇ ਧਾਰਮਿਕ ਪੁਸਤਕਾਂ ਦੇ ਕੇ ਸਨਮਾਨਿਤ ਕੀਤਾ ਗਿਆ। ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਮੌਕੇ ਉਹਨਾਂ ਨੇ ਗੁਰਬਾਣੀ ਦਾ ਕੀਰਤਨ ਵੀ ਸੁਣਿਆ ਤੇ ਉਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਲੰਗਰ ਘਰ ਵਿਖੇ ਵੀ ਗਏ। ਇੱਕ ਖਬਰ ਹੋਰ ਸੁਪਰੀਮ ਕੋਰਟ ਤੋਂ ਜੀ, ਬਹਿਬਲ ਕਲਾਂ ਗੋਲੀਕਾਂਡ ਬਾਰੇ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ। ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਨੇ Punjab ਸਰਕਾਰ ਦੀ ਸਪੈਸ਼ਲ ਲੀਵ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ, ਜਿਸ ਵਿੱਚ ਸਰਕਾਰ ਨੇ ਹਾਈ ਕੋਰਟ ਦੇ ਹੁਕਮਾਂ ਨੂੰ ਚੁਣੌਤੀ ਦਿੱਤੀ ਸੀ, ਜਿਸ ਵਿੱਚ SLP ਤਹਿਤ ਬਹਿਬਲ ਕਲਾਂ ਗੋਲਾਬਾਰੀ ਕੇਸ ਦੀ ਸੁਣਵਾਈ ਫਰੀਦਕੋਟ ਦੀ ਅਦਾਲਤ ਤੋਂ ਚੰਡੀਗੜ੍ਹ ਦੀ ਅਦਾਲਤ ਵਿੱਚ ਤਬਦੀਲ ਕਰਨ ਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਸੀ। ਇਹ ਮਾਮਲਾ 2015 ਦੀ ਬਹਿਬਲ ਕਲਾਂ ਫਾਇਰਿੰਗ ਨਾਲ ਸੰਬੰਧਿਤ ਹੈ, ਜੋ Punjab ਵਿੱਚ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਤੇ ਉਸ ਤੋਂ ਬਾਅਦ ਪੁਲਿਸ ਫਾਇਰਿੰਗ ਦੀਆਂ ਘਟਨਾਵਾਂ ਨਾਲ ਸੰਬੰਧਿਤ ਹੈ। ਇਸ ਮਾਮਲੇ ਨੂੰ ਲੈ ਕੇ ਲੰਮੇ ਸਮੇਂ ਤੋਂ ਕਾਨੂੰਨੀ ਲੜਾਈ ਚੱਲ ਰਹੀ ਹੈ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਵਿੱਚ ਦਖਲ ਦੇਣ ਤੋਂ ਇਨਕਾਰ ਕਰਦੇ ਹੋਏ ਸਪਸ਼ਟ ਕੀਤਾ ਹੈ ਕਿ ਕੇਸ ਨੂੰ ਚੰਡੀਗੜ੍ਹ ਤਬਦੀਲ ਕਰਨ ਦਾ ਫੈਸਲਾ ਨਿਆਂਇਕ ਤੌਰ ਤੇ ਸਹੀ ਫੈਸਲਾ ਸੀ।
ਬਹਿਬਲ ਕਲਾਂ ਗੋਲੀਬਾਰੀ ਦਾ ਮਾਮਲਾ ਅਕਤੂਬਰ 2015 ਵਿੱਚ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਹਿਬਲ ਕਲਾਂ ਵਿੱਚ ਹੋਈ ਪੁਲਿਸ ਫਾਇਰਿੰਗ ਨਾਲ ਸੰਬੰਧਿਤ ਹੈ, ਜਿਸ ਵਿੱਚ ਪੁਲਿਸ ਨੇ ਧਾਰਮਿਕ ਗ੍ਰੰਥ ਦੀ ਬੇਅਦਬੀ ਦਾ ਵਿਰੋਧ ਕਰ ਰਹੇ ਲੋਕਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਸੀ। ਇਸ ਵਿੱਚ 2 ਲੋਕ ਮਾਰੇ ਗਏ ਸਨ ਤੇ ਕਈ ਹੋਰ ਜ਼ਖਮੀ ਹੋ ਗਏ ਸਨ। ਇਸ ਮਾਮਲੇ ਵਿੱਚ Punjab ਪੁਲਿਸ ਦੇ ਕੁਝ ਸੀਨੀਅਰ ਅਧਿਕਾਰੀਆਂ ਨੂੰ ਦੋਸ਼ੀ ਬਣਾਇਆ ਹੋਇਆ ਹੈ। ਸੋ ਇਹ ਸੀ ਜੀ ਅੱਜ ਦਾ ਸਾਡਾ ਸਮਾਚਾਰ ਬੁਲੇਟਿਨ ਤੇ ਇਹਦੇ ਨਾਲ ਹੀ ਅੱਜ ਦੀਆਂ ਇਹ ਖਬਰਾਂ ਹੋਈਆਂ ਸਮਾਪਤ। ਕੱਲ ਨੂੰ ਫੇਰ ਮਿਲਦੇ ਹਾਂ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।